ਸਾਮਰਾਜੀਆਂ ਕੋਲ ਵੀ ਇਹ ਕੋਈ ਰਾਹ ਨਹੀਂ ਹੈ, ਉਹਨਾਂ ਨੇ ਲੋਕਾਂ ਨੂੰ ਲੁੱਟਣਾ ਹੈ, ਪੈਸਾ ਆਪਣਾ ਤਾਂ ਹੀ ਵਧਾ ਸਕਦੇ ਹੈ। ਔਰ ਮਜ਼ਦੂਰਾਂ ਕਿਸਾਨਾਂ ਕੋਲ ਵੀ ਇਸ ਤੋਂ ਬਿਨਾਂ ਕੋਈ ਰਾਹ ਨਹੀਂ ਕਿ ਜੇ ਲੜਾਂਗੇ ਤਾਂ ਰਹਾਂਗੇ, ਨਹੀਂ ਮਰਾਂਗੇ। ਓਵਰਆਲ ਜਿੱਦਾਂ ਦਾ ਲੋਕ ਸੰਘਰਸ਼ਾਂ ਦੇ ਰਾਹ ਪਏ ਹੋਏ ਹੈ, ਉਵੇਂ ਉਵੇਂ ਸਰਕਾਰਾਂ ਇਹਨਾਂ ਲੋਕ ਸੰਘਰਸ਼ਾਂ ਨੂੰ ਦਬਾਉਣ ਲਈ ਆਪਦੇ ਅਜਮਾਏ ਹੋਏ ਰਾਹਾਂ ਤੇ ਚੱਲ ਰਹੀਆਂ। ਲੋਕਾਂ ਤੇ ਤਸ਼ੱਦਦ ਜਿਹੜਾ ਹੈ, ਇਹ ਕੋਈ ਨਵਾਂ ਨਹੀਂ ਹੈ। ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਹੈ। ਸਰਕਾਰ ਜਿਹੜਾ ਤਸ਼ੱਦਦ ਕਰ ਰਹੀ ਹੈ, ਇਨਕਾਊਂਟਰ ਕਰ ਰਹੀ ਹੈ, ਉਹ ਨਸ਼ਾ ਬੰਦ ਕਰਨ ਲਈ ਨਹੀਂ ਕਰ ਰਹੀ। ਉਹ ਅਸਲ 'ਚ ਸੰਘਰਸ਼ ਕਰਨ ਵਾਲੇ ਲੋਕਾਂ ਦੇ ਦਿਲਾਂ 'ਚ ਭੈ ਪੈਦਾ ਕਰਨ ਲਈ ਇਹ ਸਾਰਾ ਕੁਝ ਹੋ ਰਿਹਾ ਹੈ। ਸਰਕਾਰਾਂ ਨੂੰ ਪਤਾ ਹੈ ਕਿ ਜਿੰਨੀ ਦੇਰ ਤੱਕ ਅਸੀਂ ਇਹ ਲੋਕ ਸੰਘਰਸ਼ਾਂ ਨੂੰ ਦਬਾਵਾਂਗੇ ਨਹੀਂ, ਸਾਮਰਾਜ ਉਨੀ ਦੇਰ ਤੱਕ ਖੁਸ਼ ਨਹੀਂ ਹੋ ਸਕਦਾ, ਤੇ ਸਾਮਰਾਜ ਤੋਂ ਇਹਨਾਂ ਨੂੰ ਤਾਂ ਹੀ ਕੁਝ ਮਤਲਬ ਮਿਲ ਸਕਦਾ ਹੈ ਜੇ ਇਹ ਇਸ ਗੱਲ ਦੀ ਗਰੰਟੀ ਦੇਣ ਕਿ ਸ਼ਾਂਤੀ ਅਸੀਂ ਰੱਖੀਏ, ਅਖੌਤੀ ਸ਼ਾਂਤੀ, ਜਿਹਦੇ 'ਚ ਲੋਕ ਸੰਘਰਸ਼ਾਂ ਦੀ ਹੋਂਦ ਨਾ ਹੋਵੇ। ਜਦੋਂ ਵੀ ਕਦੇ ਮੂਵਮੈਂਟ ਕੋਈ ਨਵੀਂ ਉੱਠਣ ਦੀ ਸੰਭਾਵਨਾ ਪੈਦਾ ਹੁੰਦੀ ਹੈ, ਜਿਵੇਂ ਪੰਜਾਬ ਦੇ ਇਤਿਹਾਸ ਦੇ ਵਿੱਚ ਇਕਾਹਠ ਤੋਂ ਲੈ ਕੇ ਜਿਹੜਾ ਅਗਲਾ ਲੋਕਾਂ ਦੀ ਲੜਾਈ ਦਾ ਦੌਰ ਚੱਲਿਆ, ਜਿਹਨੂੰ ਇਹਨਾਂ ਨੇ ਨਕਸਲਵਾਦ ਦਾ ਨਾਂ ਦਿੱਤਾ, ਉਹ ਇਹਨਾਂ ਦੇ ਮੂਹਰੇ ਬਿਹਾਰ ਲੋਕਾਂ ਲਈ ਉਹ ਚਾਨਣ ਮੁਨਾਰਾ ਵੀ ਹੈ ਕਿ ਲੋਕ ਜਦੋਂ ਹੱਕਾਂ ਲਈ ਲੜਦੇ ਆ, ਕਾਫਲੇ ਬੰਨ੍ਹ ਕੇ ਆਉਂਦੇ ਆ, ਤਾਂ ਉਹਨਾਂ ਨੂੰ ਕੋਈ ਤਸ਼ੱਦਦ ਨਹੀਂ ਰੋਕ ਸਕਦਾ।
ਨਰਿੰਦਰਦੀਪ ਗੋਨਿਆਣੇ ਦਾ ਮਾਮਲਾ ਲਗਾਤਾਰ ਚਰਚਾ ਦੇ ਵਿੱਚ ਆ ਔਰ ਲਗਾਤਾਰ ਪੰਜਾਬ ਦੀਆਂ ਜਥੇਬੰਦੀਆਂ, ਵੱਖ-ਵੱਖ ਲੜਨ ਵਾਲੀਆਂ ਜਮਹੂਰੀਅਤ ਜਥੇਬੰਦੀਆਂ ਜਿਹੜੀਆਂ ਉਹ ਨਰਿੰਦਰਦੀਪ ਦੇ ਹੱਕ ਦੇ ਵਿੱਚ ਆ। ਐਸਐਸਪੀ ਦਫ਼ਤਰ ਬਠਿੰਡਾ ਦੇ ਅੱਗੇ ਬਹੁਤ ਵੱਡਾ ਵਿਸ਼ਾਲ ਧਰਨਾ ਜਿਹੜਾ ਉਹ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ, ਤਾਂ ਜਿਸ ਦੇ ਵਿੱਚ ਸ਼ਹੀਦ ਭਗਤ ਸਿੰਘ ਵਿਚਾਰ ਮੰਚ ਦੇ ਵੱਲੋਂ ਆਪਣੀ ਹਾਜ਼ਰੀ ਹੈ ਜਿਹੜੀ ਉਹ ਲਵਾਈ ਗਈ। ਤਾਂ ਮੇਰੇ ਨਾਲ ਮੌਜੂਦ ਨੇ ਸ਼ਹੀਦ ਭਗਤ ਸਿੰਘ ਵਿਚਾਰ ਮੰਚ ਦੇ ਆਗੂ ਗੁਰਦਿਆਲ ਭੱਟੀ ਜੀ। ਭੱਟੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਮਿਹਰਬਾਨੀ ਤੁਹਾਡੀ ਜੀ ਬਹੁਤ ਬਹੁਤ।
ਭੱਟੀ ਸਾਹਿਬ, ਜਿਸ ਤਰ੍ਹਾਂ ਨੌਜਵਾਨ ਦਾ ਇਸ ਦਾ ਹਿਰਾਸਤ ਦੇ ਵਿੱਚ ਡੈਥ ਹੋ ਜਾਂਦੀ ਆ, ਵਕਤ ਵੱਖ-ਵੱਖ ਤਰ੍ਹਾਂ ਦੇ ਸਵਾਲ ਉਠਾਏ ਜਾਂਦੇ, ਤੁਸੀਂ ਇਹ ਸਾਰੀ ਘਟਨਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਨੀਝ ਨਾਲ ਇਸ ਸਵਾਲ ਦਾ ਜਵਾਬ ਦਿੱਤਾ ਜਾਣਾ ਚਾਹੀਦਾ।
ਜੀ।
ਓਵਰਆਲ ਜਿੱਦਾਂ ਦਾ ਲੋਕ ਸੰਘਰਸ਼ਾਂ ਦੇ ਰਾਹ ਪਏ ਹੋਏ ਹੈ, ਉਵੇਂ ਉਵੇਂ ਸਰਕਾਰਾਂ ਇਹਨਾਂ ਲੋਕ ਸੰਘਰਸ਼ਾਂ ਨੂੰ ਦਬਾਉਣ ਲਈ ਆਪਦੇ ਅਜਮਾਏ ਹੋਏ ਰਾਹਾਂ ਤੇ ਚੱਲ ਰਹੀਆਂ। ਲੋਕਾਂ ਤੇ ਤਸ਼ੱਦਦ ਜਿਹੜਾ ਹੈ, ਇਹ ਕੋਈ ਨਵਾਂ ਨਹੀਂ ਹੈ। ਜਿਵੇਂ ਜਿਵੇਂ ਲੋਕ ਆਪਦੇ ਹੱਕਾਂ ਨੂੰ ਪ੍ਰਾਪਤ ਕਰਨ ਲਈ ਲੜਾਈ ਲੜਦੇ ਨੇ, ਸਰਕਾਰਾਂ ਵੀ ਤਸ਼ੱਦਦ ਕਰਦੀਆਂ ਨੇ। ਇਹ ਵਰਤਾਰਾ ਉਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਮਾਜ ਜਿਹੜਾ ਉਹ ਜਮਾਤੀ ਰਹੇਗਾ। ਅਮੀਰ ਤੇ ਗਰੀਬ ਦੀ ਲੜਾਈ ਜਿਹੜੀ ਹੈ ਉਹ ਹਮੇਸ਼ਾ ਚੱਲਦੀ ਰਹਿਣੀ ਹੈ, ਇਤਿਹਾਸ ਦੇ ਵਿੱਚ ਵੀ ਚੱਲਦੀ ਰਹੀ ਹੈ।
ਜੀ। ਅੱਛਾ, ਕੀ ਲੱਗਦਾ ਕੀ ਲੱਗਦਾ ਸਰ, ਜਿਸ ਤਰ੍ਹਾਂ ਨੌਜਵਾਨਾਂ ਨੂੰ ਲਗਾਤਾਰ ਕਤਲ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ, ਇਨਕਾਊਂਟਰ ਬਹੁਤ ਕੀਤੇ ਜਾ ਰਹੇ ਪਿਛਲੇ ਦਿਨਾਂ ਦੇ ਦੌਰਾਨ। ਕੀ ਲੱਗਦਾ ਵੀ ਇਨਕਾਊਂਟਰ ਕਰਨ ਦੇ ਨਾਲ, ਜਿਸ ਤਰ੍ਹਾਂ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਆ, ਇਸ ਤਰ੍ਹਾਂ ਨਸ਼ਾ ਬੰਦ ਹੋ ਜਾਊਗਾ ਜੀ?
ਨਹੀਂ, ਇਸ ਤਰ੍ਹਾਂ ਨਾਲ ਨਸ਼ਾ ਬੰਦ ਨਹੀਂ ਹੋਣਾ। ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਹੈ। ਸਰਕਾਰ ਜਿਹੜਾ ਤਸ਼ੱਦਦ ਕਰ ਰਹੀ ਹੈ, ਇਨਕਾਊਂਟਰ ਕਰ ਰਹੀ ਹੈ, ਉਹ ਨਸ਼ਾ ਬੰਦ ਕਰਨ ਲਈ ਨਹੀਂ ਕਰ ਰਹੀ। ਉਹ ਅਸਲ 'ਚ ਸੰਘਰਸ਼ ਕਰਨ ਵਾਲੇ ਲੋਕਾਂ ਦੇ ਦਿਲਾਂ 'ਚ ਭੈ ਪੈਦਾ ਕਰਨ ਲਈ ਇਹ ਸਾਰਾ ਕੁਝ ਹੋ ਰਿਹਾ ਹੈ। ਅਸਲ 'ਚ ਜਿਵੇਂ ਜਿਵੇਂ ਸਾਮਰਾਜੀਕਰਨ ਹੋ ਰਿਹਾ ਹੈ, ਸਾਮਰਾਜ ਦਾ ਪੰਜਾ ਜਿਹੜਾ ਹੈ ਉਹ ਲੋਕਾਂ 'ਤੇ ਜਾ ਰਿਹਾ, ਗਰੀਬ ਮੁਲਕਾਂ ਨੂੰ ਲੁੱਟਿਆ ਜਾ ਰਿਹਾ ਹੈ। ਸਾਮਰਾਜ ਆਪਦੀ ਹਰ ਪਾਲਿਸੀ ਜਿਹੜੀ ਹੈ ਲੋਕਾਂ ਨੂੰ ਲੁੱਟਣ ਲਈ ਨਵੇਂ ਰੂਪ 'ਚ ਲੈ ਕੇ ਆ ਰਿਹਾ ਹੈ। ਤਾਂ ਸਰਕਾਰਾਂ ਨੂੰ ਪਤਾ ਹੈ ਕਿ ਜਿੰਨੀ ਦੇਰ ਤੱਕ ਅਸੀਂ ਇਹ ਲੋਕ ਸੰਘਰਸ਼ਾਂ ਨੂੰ ਦਬਾਵਾਂਗੇ ਨਹੀਂ, ਸਾਮਰਾਜ ਉਨੀ ਦੇਰ ਤੱਕ ਖੁਸ਼ ਨਹੀਂ ਹੋ ਸਕਦਾ। ਅਤੇ ਸਾਮਰਾਜ ਤੋਂ ਇਹਨਾਂ ਨੂੰ ਤਾਂ ਹੀ ਕੁਝ ਮਤਲਬ ਮਿਲ ਸਕਦਾ ਜੇ ਇਹ ਇਸ ਗੱਲ ਦੀ ਗਰੰਟੀ ਦੇਣ ਕਿ ਸ਼ਾਂਤੀ ਅਸੀਂ ਰੱਖੀਏ, ਅਖੌਤੀ ਸ਼ਾਂਤੀ, ਜਿਹਦੇ 'ਚ ਲੋਕ ਸੰਘਰਸ਼ਾਂ ਦੀ ਹੋਂਦ ਨਾ ਹੋਵੇ।
ਕੀ ਲੱਗਦਾ ਸਰ, ਲਗਾਤਾਰ ਸਰਕਾਰ ਨੇ ਪ੍ਰਚਾਰ ਕੀਤਾ ਕਿ ਆਮ ਲੋਕਾਂ ਦੀ ਸਰਕਾਰ ਆ, ਸਾਡੀ ਸਰਕਾਰ ਬਣ ਗਈ ਧਰਨਾ ਕੋਈ ਨਹੀਂ ਲੱਗੂਗਾ, ਅਸੀਂ ਤਾਂ ਕਹਿੰਦੇ ਮਸਲੇ ਤੋਂ ਪਹਿਲੇ ਹੱਲ ਕਰ ਦਿਆ ਕਰਾਂਗੇ, ਪਰ ਬਾਰਾਂ ਬਾਰਾਂ ਦਿਨ ਦਾ, ਦਸ ਦਸ ਦਿਨ ਦਾ ਸਮਾਂ ਬੀਤ ਜਾਣਾ ਔਰ ਪ੍ਰਸ਼ਾਸਨ ਦੇ ਵੱਲੋਂ ਔਰ ਖਾਸ ਕਰਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਚੁੱਪੀ ਧਾਰੀ ਹੋਈ ਆ ਕਿ ਹਜੇ ਤੱਕ ਕੋਈ ਪੋਸਟ ਨਹੀਂ ਪਾਈ ਗਈ ਉਹਨਾਂ ਦੇ ਵੱਲੋਂ।
ਦੇਖੋ, ਸਰਕਾਰਾਂ ਜਾਂ ਭਗਵੰਤ ਮਾਨ ਜਿਹੜਾ ਕੁਝ ਬੋਲਦੇ ਹੈ, ਅਸਲ 'ਚ ਕੀ ਕਰਨਾ ਚਾਹੁੰਦੇ ਹੈ ਉਹ ਉਹਨਾਂ ਨੂੰ ਪਤਾ ਹੈ। ਉਹ ਜਿਹੜਾ ਇਹ ਹੁਣ ਦਬਾ ਰਹੇ ਹੈ ਲੋਕਾਂ ਨੂੰ ਨਾ, ਉਹ ਇਸ ਕਰਕੇ ਹੀ ਦਬਾ ਰਹੇ ਹੈ। ਇੱਕ ਤਾਂ ਚੋਣਾਂ ਜਿਹੜੀਆਂ ਲੁਧਿਆਣੇ ਦੀਆਂ ਆ ਰਹੀਆਂ ਨੇ, ਬਾਈ ਬਾਈ ਜਿਮਨੀ ਚੋਣ ਜਿਹੜੀ ਹੈ ਆ ਰਹੀ ਹੈ, ਉਹਦੇ 'ਚ ਜਿੱਤ ਪ੍ਰਾਪਤ ਕਰਨ ਵਾਲੀ ਗੱਲ ਹੈ ਜਿਹੜੀ। ਦੂਜਾ ਇਹ ਹੈ ਕਿ ਜਿਹੜਾ ਕੁਝ ਪੰਜਾਬ ਪੱਧਰ 'ਤੇ ਆਰਥਿਕ ਪਾਲਿਸੀ ਜਿਹੜੀ ਹੈ, ਵੱਖਰੀ ਵੱਖਰੀ ਫੀਲਡ ਦੇ ਵਿੱਚ, ਵੱਖਰੇ ਵੱਖਰੇ ਖੇਤਰਾਂ ਦੇ ਵਿੱਚ ਆਰਥਿਕ ਪਾਲਿਸੀ ਜਿਹੜੀ ਲੈ ਕੇ ਆ ਰਹੇ ਹੈ, ਉਹਦੇ ਲਈ ਜਿਹੜਾ ਕਿਸਾਨੀ ਘੋਲ ਹੈ ਦੋ ਹਜ਼ਾਰ ਇੱਕੀ ਵਾਲਾ, ਉਹ ਲੋਕਾਂ ਲਈ ਇੱਕ ਮਿਸਾਲ ਬਣਿਆ। ਅਤੇ ਉਸ ਕਿਸਾਨੀ ਘੋਲ ਤੋਂ ਡਰਦਿਆਂ ਹੋਇਆਂ, ਜਾਂ ਇਹ ਕਿਹਾ ਲੈ ਕਿਹਾ ਜਾਵੇ ਕਿ ਉਸ ਕਿਸਾਨੀ ਘੋਲ ਤੋਂ ਉਤਸ਼ਾਹਿਤ ਕੋਈ ਲੋਕ ਸੰਘਰਸ਼ਾਂ ਦੇ ਰਾਹ ਪੈ ਰਹੇ ਹੈ। ਇਹ ਜਿਹੜੇ ਸੰਘਰਸ਼ ਲੋਕਾਂ 'ਚ ਪੈਦਾ ਹੋ ਰਹੇ ਹੈ, ਇਹਨਾਂ ਨੂੰ ਦਬਾਉਣ ਲਈ ਅਤੇ ਲੋਕਾਂ ਦਾ ਮੁੱਖ ਸੰਘਰਸ਼ਾਂ ਤੋਂ ਮੋੜਨ ਲਈ ਜਿਹੜਾ ਭਗਵੰਤ ਮਾਨ ਹੈ ਇਸ ਰਾਹ ਪਿਆ ਹੋਇਆ, ਉਹਨੂੰ ਐ ਲੱਗਦਾ ਹੈ ਕਿ ਸ਼ਾਇਦ ਇਹ ਰਾਹ ਪੈ ਕੇ ਲੋਕਾਂ ਨੂੰ ਦਬਾ ਲਿਆ ਜਾਊਗਾ, ਪਰ ਉਹਨੂੰ ਇਸ ਗੱਲ ਦਾ ਨਹੀਂ ਪਤਾ। ਉਹਨੂੰ ਸਿੱਖਣਾ ਚਾਹੀਦਾ ਕਿ ਸੰਘਰਸ਼ਾਂ ਨੂੰ ਕਦੇ ਵੀ, ਲੋਕ ਰੋਹ ਨੂੰ ਕਦੇ ਵੀ ਜਿਹੜਾ ਹੈ ਉਹ ਤਸ਼ੱਦਦ ਨਾਲ ਨਹੀਂ ਦਬਾਇਆ ਜਾ ਸਕਦਾ। ਇਹਦੇ 'ਚ ਦੇਰ ਸਵੇਰ ਹੋ ਸਕਦੀ ਹੈ, ਲੇਕਿਨ ਲੋਕ ਹਮੇਸ਼ਾ ਲੜਨ ਲਈ ਅੱਗੇ ਆਉਂਦੇ ਨੇ ਅਤੇ ਅੱਗੇ ਆਉਂਦੇ ਰਹਿਣਗੇ। ਨਰਿੰਦਰਜੀਤ ਦੀ ਮੌਤ ਨਾਲ ਤੁਸੀਂ ਦੇਖੋ ਕਿ ਇਲਾਕੇ 'ਚ ਇੱਕ ਵੱਡਾ ਰੋਹ ਫੈਲਿਆ, ਲੋਕ ਡਰੇ ਨਹੀਂ ਹੈ, ਲੋਕ ਸਗੋਂ ਮੂਹਰੇ ਆਏ ਹੈ ਕਿ ਇਹਨਾਂ ਸੰਘਰਸ਼ਾਂ ਨੂੰ ਸਾਨੂੰ ਇਕੱਠੇ ਹੋ ਕੇ ਮੋੜਨਾ ਪਵੇਗਾ।
ਜਿਸ ਤਰ੍ਹਾਂ ਮੁਕਾਬਲੇ ਨੌਜਵਾਨਾਂ ਦੇ ਬਣਾਏ ਪਿਛਲੇ ਦਿਨਾਂ ਦੇ ਦੌਰਾਨ ਨਰਿੰਦਰਦੀਪ ਦੀ ਡੈਥ ਹੋ ਜਾਂਦੀ ਆ, ਕਿਹੜਾ ਦੌਰ ਆ ਜਿਹੜਾ ਉਹ ਦੁਬਾਰਾ ਪੰਜਾਬ ਦੇ ਵਿੱਚ ਉਭਾਰਿਆ ਜਾ ਰਿਹਾ? ਕਿਵੇਂ ਸੋਚਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਆ ਫੇਰ ਬਣਾਇਆ ਜਾ ਰਿਹਾ?
ਦੇਖੋ, ਮਤਲਬ ਕ- ਜਦੋਂ ਵੀ ਅ, ਕਦੇ ਮੂਵਮੈਂਟ ਕੋਈ ਨਵੀਂ ਉੱਠਣ ਦੀ ਸੰਭਾਵਨਾ ਪੈਦਾ ਹੁੰਦੀ ਹੈ, ਜਿਵੇਂ ਪੰਜਾਬ ਦੇ ਇਤਿਹਾਸ ਦੇ ਵਿੱਚ ਆਪਾਂ ਲੈ ਲਈਏ ਸਤਾਸੀ ਉੱਨੀ ਸੌ ਸਤਾਹਠ ਤੋਂ ਲੈ ਕੇ ਜਿਹੜਾ ਅਗਲਾ ਲੋਕਾਂ ਦੀ ਲੜਾਈ ਦਾ ਦੌਰ ਚੱਲਿਆ, ਜਿਹਨੂੰ ਇਹਨਾਂ ਨੇ ਨਕਸਲਵਾਦ ਦਾ ਨਾਂ ਦਿੱਤਾ, ਉਹ ਇਹਨਾਂ ਦੇ ਮੂਹਰੇ ਬਿਆਰ ਲੋਕਾਂ ਲਈ ਉਹ ਚਾਨਣ ਮੁਨਾਰਾ ਵੀ ਹੈ ਕਿ ਲੋਕ ਜਦੋਂ ਹੱਕਾਂ ਲਈ ਲੜਦੇ ਆ, ਕਾਫਲੇ ਬੰਨ੍ਹ ਕੇ ਆਉਂਦੇ ਆ, ਤਾਂ ਉਹਨਾਂ ਨੂੰ ਕੋਈ ਤਸ਼ੱਦਦ ਨਹੀਂ ਰੋਕ ਸਕਦਾ।
ਜੀ ਜੀ।
ਇਹ ਲੋਕਾਂ ਨੂੰ ਵੀ ਪਤਾ, ਸਰਕਾਰਾਂ ਨੂੰ ਵੀ ਪਤਾ। ਇਸੇ ਤਰ੍ਹਾਂ ਹੀ ਮਤਲਬ ਇਸ ਤਸ਼ੱਦਦ, ਮਤਲਬ ਕਾਲੇ ਦੌਰ ਦੀ ਦੌਰ ਦਾ ਆਗਾਜ਼ ਜਿਹੜਾ ਹੈ, ਉਹ ਮ, ਨਕਸਲਬਾੜੀ ਲਹਿਰ ਤੋਂ ਬਾਅਦ ਵੀ ਆਇਆ, ਜਿਹਨੂੰ ਖਾੜਕੂ ਲਹਿਰ ਕਿਹਾ ਜਾਂਦਾ ਹੈ। ਉਹਦੇ 'ਚ ਵੀ ਪ- ਸਰਕਾਰ ਨੇ ਰੱਜ ਕੇ ਤਸ਼ੱਦਦ ਕੀਤਾ, ਪਰ ਕਦੇ ਵੀ ਲੋਕਾਂ ਦੀ ਜਿਹੜੀ ਇੱਛਾ ਲੜਨ ਦੀ ਹੈ, ਪ੍ਰਵਿਰਤੀ ਜਿਹੜੀ ਲੜਨ ਦੀ ਹੈ, ਉਹ ਖਤਮ ਨਹੀਂ ਹੋਈ। ਇਸ ਕਰਕੇ ਹੁਣ ਜਿਹੜਾ ਸਾਮਰਾਜੀਕਰਨ ਆ ਰਿਹਾ, ਸਾਮਰਾਜ ਦੀਆਂ ਪਾਲਿਸੀਆਂ ਜਿਹੜੀਆਂ ਆ ਰਹੀਆਂ, ਕਿਸੇ ਵੀ ਖੇਤਰ ਦੇ ਵਿੱਚ ਨਵਾਂ ਰੁਜ਼ਗਾਰ ਨਹੀਂ ਪੈ ਰਿਹਾ, ਸਰਕਾਰ ਕਿਸਾਨਾਂ ਤੋਂ ਜ਼ਮੀਨ ਖੋਹੀ ਜਾ ਰਹੀ ਹੈ, ਮਜ਼ਦੂਰਾਂ ਤੋਂ ਰੁਜ਼ਗਾਰ ਖੋਹਿਆ ਜਾ ਰਿਹਾ ਹੈ, ਤੇ ਇਸ ਸਾਰੇ ਕੁਛ ਦੇ ਰਿਐਕਸ਼ਨ ਵਜੋਂ ਇਹ ਜ਼ਰੂਰੀ ਹੈ ਕਿ ਲੋਕ ਰੋਹ ਉੱਠੇਗਾ, ਲੋਕਾਂ ਦੇ ਸੰਘਰਸ਼ ਉੱਠਣਗੇ। ਔਰ ਸਰਕਾਰਾਂ ਨੂੰ ਵੀ ਪਤਾ ਹੈ ਕਿ ਲੋ ਇਹਦੇ 'ਚ ਤੁਸੀਂ ਦੇਖੋ ਵੀ ਜਦੋਂ ਕੋਈ ਸੰਘਰਸ਼ ਉੱਠਦਾ ਹੈ, ਇਹ ਉਦੋਂ ਉੱਠਦਾ ਜਦੋਂ ਲੋਕਾਂ ਕੋਲ ਕੋਈ ਰਾਹ ਨਹੀਂ ਰਹਿ ਜਾਂਦਾ, ਤੇ ਸਰਕਾਰਾਂ ਕੋਲ ਵੀ ਕੋਈ ਰਾਹ ਨਹੀਂ ਰਹਿ ਜਾਂਦਾ ਕਿ ਉਹਨਾਂ ਨੇ ਸਾਮਰਾਜ ਦਾ ਦਲਾਲ ਬਣਾ ਕਰਨਾ ਹੁੰਦਾ ਹੈ। ਔਰ ਦੋਨੇ ਗੱਲਾਂ ਸਾਡੇ ਸਾਹਮਣੇ ਨੇ। ਉਹ ਆਪਣੀ ਪਾਲਿਸੀ ਲਈ ਮਜਬੂਰ ਹੈ ਕਿ ਉਹਨਾਂ ਨੇ ਇਕਨੋਮਿਕਸ ਲਾਗੂ ਕਰਨੀ ਹੈ ਆਪਦੀ, ਹਰ ਖੇਤਰ ਨੂੰ ਕਬ ਤੇ ਕਬਜ਼ਾ ਕਰਨਾ ਹੈ, ਤੇ ਜਨਤਾ ਜਿਹੜੀ ਹੈ, ਮਜ਼ਦੂਰ ਜਿਹੜਾ, ਕਿਸਾਨ ਜਿਹੜਾ, ਉਹਦੇ ਲਈ ਆਪਣੀ ਪੋਜੀਸ਼ਨ ਸਾਫ਼ ਹੈ ਕਿ ਉਹਨਾਂ ਕੋਲ ਲੜਨ ਤੋਂ ਬਿਨਾਂ ਕੋਈ ਰਾਹ ਨਹੀਂ ਰਹਿ ਜਾਂਦਾ। ਅੱਜ ਦੇ ਜਿਹੜੇ ਹਾਲਾਤ ਹੈ, ਬਿਲਕੁਲ ਇਸ ਸੰਦਰਭ ਦੇ ਵਿੱਚ ਦੇਖੇ ਜਾ ਸਕਦੇ ਆ ਕਿ ਸਾਮਰਾਜੀਆਂ ਕੋਲ ਵੀ ਇਹ ਕੋਈ ਰਾਹ ਨਹੀਂ ਹੈ, ਉਹਨਾਂ ਨੇ ਲੋਕਾਂ ਨੂੰ ਲੁੱਟਣਾ ਹੈ, ਪੈਸਾ ਆਪਣਾ ਤਾਂ ਹੀ ਵਧਾ ਸਕਦੇ ਹੈ, ਔਰ ਮਜ਼ਦੂਰਾਂ ਕਿਸਾਨਾਂ ਕੋਲ ਵੀ ਇਸ ਤੋਂ ਬਿਨਾਂ ਕੋਈ ਰਾਹ ਨਹੀਂ ਕਿ ਜੇ ਲੜਾਂਗੇ ਤਾਂ ਰਹਾਂਗੇ, ਨਹੀਂ ਮਰਾਂਗੇ। ਇਸ ਕਰਕੇ ਇਹ ਵਰਤਾਰਾ ਜਿਹੜਾ ਹੈ ਉਹ ਵਾਪਰੇਗਾ। ਅਖੀਰ ਜਿੱਤ ਜਿਹੜੀ ਹੈ ਉਹ ਲੋਕਾਂ ਦੀ, ਲੜਨ ਵਾਲੇ ਲੋਕਾਂ ਦੀ ਹੋਣੀ ਹੈ।
ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ ਤੁਹਾਡੀ।
ਸੋ ਇਹ ਸੀ ਅ, ਸ਼ਹੀਦ ਭਗਤ ਸਿੰਘ ਵਿਚਾਰ ਮੰਚ ਦੇ ਆਗੂ ਗੁਰਦਿਆਲ ਭੱਟੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਵਿਚਾਰ ਆ ਜਿਹੜਾ ਉਹ ਜ਼ਰੂਰ ਦਿਓ ਕਿ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।